ਓਮਪ੍ਰੀਤ ਦੇ ਬੰਦੇ ਮੰਗਣਗੇ, ਮੰਗੋ ਵੀ ਬੰਦੇ। ਸਾਹਿਬ ਚੱਲ ਵੀ, ਉਹ ਅਸਮਾਨ ਕੇ ਉੱਚੀ ਦੇ ਬੋਲਿਆ। ਆਪਣੀ ਦੀ ਟੀਮ ਹੋ ਗਏ ਤਕੜੇ ਹੋ, ਜਿੱਤ ਜਾਓਗੇ। ਅੱਛਾ ਵੀ ਤੁਹਾਡੀ ਟੀਮ ਆ ਹੈ, ਤੁਹਾਡੀ ਟੀਮ ਕੀ ਕਹਿੰਦੀ ਹੈ? ਪੱਕੀ ਗੱਲ ਹੈ? ਜਿਹੜੇ ਦੇ ਹੱਥ ਲੱਗ ਗਏ ਭਾਈ ਉਹ ਬਾਹਰ ਹੋ ਜਾ ਕਰੋ ਨਾਲ ਦੇ। ਚਲੋ ਵੀ ਇਹ ਮੈਨੂੰ ਸ਼ੇਰ ਤਕੜਾ ਲੱਗਦਾ ਇਹ। ਜੋਸ਼ ਠੰਡਾ ਹੋਇਆ ਪਿਆ ਵੀ, ਜੋਸ਼ ਪੂਰਾ ਦਿਖਾਓ ਜੋਸ਼। ਇਹ ਸ਼ੇਰ ਵੀ ਗਿਆ ਕਹਿੰਦੇ, ਆ ਗਿਆ। ਡਾਹ ਨਹੀਂ ਦੇਣੀ ਬਈ, ਡਾਹ ਨਹੀਂ ਦੇਣੀ। ਇਹ ਲੈ ਬੰਦੇ ਤਕੜੇ ਤਕੜੇ ਰਹਿ ਗਏ ਸਾਰੇ। ਉਹ ਵੀ ਫੜਿਆ ਗਿਆ, ਇੱਕ ਰਹਿ ਗਿਆ। ਦੇਖਦੇ ਹਾਂ ਲਾ ਉਧਰੋਂ ਵੀ ਲਾਸਟ ਹੈ ਤੇ ਇਧਰੋਂ ਵੀ ਲਾਸਟ ਹੈ। ਇੱਕ ਇੱਕ ਰਹਿ ਗਿਆ ਬੰਦਾ। ਦੂਜੀ ਟੀਮ ਅੰਦਰ ਜਾਊਗੀ। ਪਹਿਲਾਂ ਹੀ ਟੀਮ ਨੇ ਆਪਣੇ ਸਾਰੇ ਸ਼ੇਰ ਖਤਮ ਕਰਾ ਕੇ ਇੱਕ ਬੰਦਾ ਫਿਰ ਵੀ ਉਹਨਾਂ ਦਾ ਬਚ ਗਿਆ। ਲੈ ਵੀ ਇਹਨਾਂ ਵੀ ਟੀਮ ਰੈਡੀ ਕਰ ਲਈ। ਚੱਲ ਵੀ ਕਿਹੜਾ ਬੰਦਾ ਜਾਊ ਪਹਿਲਾਂ? ਹਾਂ ਹਾਂ ਵੀ।
ਸ਼ੇਰ ਨੇ ਕੋਈ ਕੰਮ ਨਹੀਂ ਕਰਿਆ, ਇੱਕ ਬੰਦਾ ਵੀ ਨਹੀਂ ਫੜਿਆ ਸ਼ੇਰ ਨੇ। ਲੈ ਵੀ ਆ, ਇਹ ਇਹ ਟਾਰਗੇਟ ਕਰਕੇ ਫੜਦਾ ਇੱਕ ਨੂੰ, ਇੱਕ ਨੂੰ ਟਾਰਗੇਟ ਕਰਕੇ ਫੜਦਾ ਇਹ। ਇਹ ਇਹ ਬਣੀ ਨਹੀਂ ਗੱਲ, ਕਾਮਯਾਬੀ ਹਾਸਲ ਨਹੀਂ ਹੋਈ, ਬਿਲਕੁਲ ਨਜ਼ਦੀਕੀ ਮਾਮਲਾ। ਬਹੁਤ ਵਧੀਆ। ਇਹ ਸ਼ੇਰ ਇਹਨਾਂ ਦਾ ਤਗੜਾ ਹੈ, ਇਹਨੇ ਤਿੰਨ ਚਾਰ ਬੰਦੇ ਫੜਤੇ। ਆ ਗਿਆ ਵੀ ਤਿਆਰੀ। ਬਾਹਲੀ ਹੁਸ਼ਿਆਰੀ ਚ ਫੜਾ ਛੇਤੀ ਖਾ ਜਾਂਦਾ ਬੰਦਾ, ਬਾਹਲਾ ਹੁਸ਼ਿਆਰ ਹੁੰਦਾ ਜਿਹੜਾ ਬੰਦਾ। ਇਹਨਾਂ ਦਾ ਇੱਕੋ ਹੀ ਰਹਿ ਗਿਆ ਤੇ ਉਹਨਾਂ ਦੇ ਬੰਦੇ ਕਈ ਪਏ ਐ। ਦੇਖਦੇ ਆ ਤੁਸੀਂ ਕਿੰਨੇ ਬੰਦੇ ਖਰਚ ਕਰਦੇ ਹੋ। ਫੜਿਆ ਗਿਆ ਬਈ? ਉਹ ਵੈਰੀ ਗੁੱਡ। ਇਸ ਟੀਮ ਨੇ ਤੇ ਕਿੰਨੇ ਬੰਦੇ ਰਹਿ ਗਏ ਬਾਕੀ ਤੁਹਾਡੇ? ਤਿੰਨ। ਅੱਛਾ, ਉਹਨੇ ਫੜਤਾ, ਦੋ ਤੁਸੀਂ ਬਾਕੀ ਰਹਿ ਗਏ। ਇਹਨਾਂ ਦੇ ਸਾਰੇ ਇਲਾਕੇ ਤੁਹਾਡਾ ਫੇਰ ਵੀ ਇੱਕ ਬਾਕੀ ਰਹਿ ਗਿਆ ਸੀ। ਇਹ ਟੀਮ ਹੈ ਜਿਹੜੀ ਅੱਜ ਦੀ ਜੇਤੂ ਕਰਾਰ ਦਿੱਤਾ ਜਾਂਦਾ। ਸਾਰੇ ਬੱਚੇ ਸ਼ਾਨਦਾਰ ਤਾੜੀਆਂ।